ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅਮਰ ਰਹੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ ਦੇ ਐਮਐਲਏ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਵੱਲੋਂ 75ਵੇਂ ਗਣਤੰਤਰ ਦਿਵਸ ਮੌਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਆਦਮਕਦ ਬੁੱਤ ਤੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੋਏ punjab ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕੀਤਾ ਕਿ ਇਸ ਮੌਕੇ ਨਾ ਤਾਂ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਅੱਛੀ ਹੈ ਅਤੇ ਨਾ ਹੀ ਪ੍ਰਵਾਸੀ ਭਾਰਤੀ ਜੋ ਆਪਣੇ ਦੇਸ਼ ਜਾਂ punjab ਵਿੱਚ ਆਉਂਦੇ ਨੇ, ਉਹ ਪੂਰੀ ਤਰ੍ਹਾਂ ਸੇਫ ਹਨ। ਬਿਕਰਮ ਸਿੰਘ ਮਜੀਠੀਆ ਦੁਆਰਾ ਦਿੱਤੀ ਗਈ ਵੀਡੀਓ ਤੇ ਕਟਾਕਸ਼ ਕਰਦੇ ਹੋਏ ਕਿਹਾ ਕਿ ਉਸ ਨੂੰ ਨੈਤਿਕਤਾ ਦੇ ਆਧਾਰ ਤੇ ਸਰਕਾਰ ਤੋਂ ਵੱਖ ਹੋ ਜਾਣਾ ਚਾਹੀਦਾ ਹੈ। ਕਾਨੂੰਨ ਇੱਕ ਆਪਣੇ ਸਥਾਨ ਤੇ ਹੈ, ਨੈਤਿਕਤਾ ਜ਼ਰੂਰ ਬਣਾਈ ਰੱਖਣੀ ਚਾਹੀਦੀ ਹੈ। ਇਹ ਅਹੁਦੇ ਐਮਐਲਏ ਜਾਂ ਐਮਪੀ ਲੋਕਾਂ ਲਈ ਆਈਕੋਨ ਹੁੰਦੇ ਹਨ, ਲੇਕਿਨ ਇਹਨਾਂ ਦੀ ਪਾਲਣਾ punjab ਸਰਕਾਰ ਵੱਲੋਂ ਨੈਤਿਕਤਾ ਦੀ ਨਹੀਂ ਕੀਤੀ ਜਾ ਰਹੀ।
ਅੱਜ ਗਣਤੰਤਰਤਾ ਦਿਵਸ ਦੇ ਮੌਕੇ ਤੇ ਮੈਂ ਆਪਣੇ ਵੱਲੋਂ, ਆਪਣੇ ਸਾਥੀਆਂ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਅੱਜ ਇਸ ਸ਼ੁਭ ਮੌਕੇ ਤੇ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਉਹਨਾਂ ਦੇ ਸਟੈਚੂ ਤੇ ਅਸੀਂ ਉਹਨਾਂ ਤੋਂ ਆਸ਼ੀਰਵਾਦ ਲੈਣ ਲਈ, ਉਹਨਾਂ ਦੀਆਂ ਕੀਤੀਆਂ ਕੁਰਬਾਨੀਆਂ ਨੂੰ ਯਾਦ ਕਰਨ ਲਈ ਇੱਥੇ ਆਏ ਹਾਂ। ਮੈਂ ਸਮਝਦਾ ਕਿ ਇਹਨਾਂ ਦੀਆਂ ਕੁਰਬਾਨੀਆਂ ਸਦਕਾ ਹੀ ਅੱਜ ਦੇਸ਼ ਜਿਹੜਾ ਆ, ਉਹ ਆਜ਼ਾਦੀ ਦਾ ਨਿੱਘ ਮਾਣ ਰਿਹਾ। ਸਾਨੂੰ ਇਸ ਗੱਲ ਦਾ ਮਾਣ ਹੈ ਕਿ ਅਸੀਂ ਇਸ ਧਰਤੀ ਦੇ ਜੰਮਪਲ ਹਾਂ। ਸਾਨੂੰ ਸਦਾ ਹੀ ਇਹਨਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਔਰ ਸ਼ਹੀਦਾਂ ਦਾ ਸਾਨੂੰ ਸਦਾ ਹੀ ਆਸ਼ੀਰਵਾਦ ਮਿਲਦਾ ਰਿਹਾ। ਅਸੀਂ ਸਦਾ ਹੀ ਇਹਨਾਂ ਤੋਂ ਸੇਧ ਲੈ ਕੇ ਅੱਗੇ ਵਧੇ ਹਾਂ ਔਰ ਅੱਜ ਅਸੀਂ ਫਿਰ ਇਹ ਪ੍ਰਣ ਕਰਦੇ ਹਾਂ ਕਿ ਜੋ ਸੋਚ ਲੈ ਕੇ ਉਹ ਚੱਲੇ ਸੀ, ਜਿਸ ਤਰ੍ਹਾਂ ਦਾ ਆਜ਼ਾਦ ਭਾਰਤ ਉਹ ਚਾਹੁੰਦੇ ਸੀ, ਉਹ ਅਜੇ ਤੱਕ ਬੇਸ਼ੱਕ ਉੱਦਾਂ ਦਾ ਭਾਰਤ ਨਹੀਂ ਬਣਿਆ। ਅਸੀਂ ਉਹਦੇ ਲਈ ਦਿਨ ਰਾਤ ਇੱਕ ਕੋਸ਼ਿਸ਼ ਕਰਾਂਗੇ ਕਿ ਅਸੀਂ ਉਸ ਤਰ੍ਹਾਂ ਦਾ ਉਹਨਾਂ ਦੇ ਸੁਪਨਿਆਂ ਦਾ ਭਾਰਤ ਬਣਾ ਸਕੀਏ। ਇੱਕ ਵਾਰ ਫਿਰ ਗਣਤੰਤਰ ਦਿਵਸ ਦੇ ਮੌਕੇ ਤੇ ਲੱਖ ਲੱਖ ਵਧਾਈ।
ਸਰ, ਜਿਸ ਤਰੀਕੇ ਭਗਵੰਤ ਮਾਨ ਸਰਕਾਰ ਨੇ ਇੱਥੇ ਸਹੁੰ ਖਾਧੀ ਸੀ ਕਿ ਅਸੀਂ ਵਧੀਆ punjab ਬਣਾਵਾਂਗੇ, ਕੀ ਤੁਹਾਨੂੰ ਲੱਗਦਾ ਕਿ ਉਹਨਾਂ ਨੇ ਉਹ ਉਸ ਉੱਤੇ ਖਰੇ ਉਤਰੇ ਆ?
ਦੇਖੋ, ਅੱਜ ਤੁਸੀਂ punjab ਦੇ ਜੋ ਹਾਲਾਤ ਨੇ, ਬੇਸ਼ੱਕ ਉਹ ਫਾਈਨੈਂਸ਼ੀਅਲ ਕੰਡੀਸ਼ਨ punjab ਦੀ ਹੋਵੇ, ਅੱਜ ਜਿੰਨਾ ਕਰਜ਼ਾ ਇਹਨਾਂ ਨੇ ਕੁਛ 60,000 ਕਰੋੜ ਰੁਪਏ ਦੇ ਕਰੀਬ ਇਹਨਾਂ 2 ਸਾਲਾਂ ਦੇ ਵਿੱਚ ਲੈ ਲਿਆ। ਜਿਹੜੇ ਲੋਕ ਕਹਿੰਦੇ ਸੀ ਅਸੀਂ 20,000 ਕਰੋੜ ਰੁਪਈਆ ਤਾਂ ਅਸੀਂ ਰੇਤ ਤੋਂ ਹੀ ਕਮਾ ਲੈਣਾ, ਇਹਨਾਂ ਨੇ ਆਪਣੇ ਹੀ ਘਰ ਭਰੇ ਆ। ਸ਼ਾਇਦ ਉਹ 20,000 ਕਰੋੜ ਇਹਨਾਂ ਦੇ ਆਪਣੇ ਘਰਾਂ 'ਚ ਚਲੇ ਗਿਆ, ਪਰ ਸਰਕਾਰੀ ਖਜ਼ਾਨੇ 'ਚ ਨਹੀਂ ਆਇਆ। ਔਰ ਜਿੱਦਾਂ ਦੀ ਲਾਅ ਐਂਡ ਆਰਡਰ the situation ਆ, ਅੱਜ ਕੋਈ ਵੀ ਆਦਮੀ ਸੇਫ ਨਹੀਂ। ਉਹ ਜਦੋਂ ਵੀ ਆਪਣੇ ਘਰੋਂ ਨਿਕਲਦਾ, ਉਹ ਇਸ ਡਰ ਨਾਲ ਨਿਕਲਦਾ ਵੀ ਪਤਾ ਨਹੀਂ ਕਿੱਥੇ ਲੁੱਟ ਖਸੁੱਟ ਨਹੀਂ, ਘਰ ਵਾਪਸ ਆਉਣਾ ਕਿ ਨਹੀਂ ਆਉਣਾ। ਅੱਜ ਵੱਡੇ ਵੱਡੇ ਵਪਾਰੀ, ਵੱਡੇ ਵੱਡੇ ਕਾਰੋਬਾਰੀ ਜਿਹੜੇ ਆ punjab 'ਚੋਂ ਭੱਜ ਰਹੇ ਆ। ਅੱਜ ਜਿੰਨੇ ਵੀ ਇਹਨਾਂ ਨੇ ਵਾਅਦੇ ਕੀਤੇ ਸੀ, ਬੇਸ਼ੱਕ ਉਹ ਬੀਬੀਆਂ ਨੂੰ 1-1 ਹਜ਼ਾਰ ਰੁਪਇਆ ਦੇਣ ਦੀ ਗੱਲ ਕੀਤੀ ਹੋਵੇ, ਬੇਸ਼ੱਕ ਘਰ ਘਰ ਨੌਕਰੀ ਦੇਣ ਦੀ ਗੱਲ ਕੀਤੀ ਹੋਵੇ, ਬੇਸ਼ੱਕ ਲੋਕਾਂ ਬੱਚੇ ਜਿਹੜੇ ਟੀਚਰ ਨੇ ਉਹਨਾਂ ਨੂੰ ਪੱਕੇ ਕਰਨ ਦੀ ਗੱਲ ਕੀਤੀ ਹੋਵੇ, ਪਰ ਜੇ ਤੁਸੀਂ ਅਸਲੀਅਤ ਜਾਣੋ ਤਾਂ ਕਿਸੇ ਦੀ ਤਨਖਾਹ ਤਾਂ ਜ਼ਰੂਰ ਵਧਾਤੀ, ਪਰ ਕਿਸੇ ਨੂੰ ਪੱਕਾ ਨਹੀਂ ਕੀਤਾ। ਸੋ ਮੈਂ ਸਮਝਦਾ ਕਿ ਇਹਨਾਂ ਨੇ ਹਰ ਜਿਹੜਾ ਪਹਿਲੂ ਤੇ ਹਰ ਥਾਂ ਤੇ ਇਹਨਾਂ ਨੇ ਝੂਠ ਬੋਲ ਕੇ ਆਪਣੀ ਸਰਕਾਰ ਬਣਾਈ ਸੀ। ਅੱਜ ਲੋਕ ਸਮਝ ਗਏ ਆ ਇਹਨਾਂ ਦੀਆਂ ਗੱਲਾਂ ਨੂੰ। ਮੈਂ ਸਮਝਦਾ ਅਜੇ ਵੀ ਵਕਤ ਹੈ, ਕਿਉਂਕਿ ਅਜੇ ਇਹਨਾਂ ਨੂੰ ਸਿਰਫ 2 ਸਾਲ ਹੀ ਹੋਏ ਆ। ਜੇਕਰ ਵਾਕਿਆ ਹੀ ਇਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਸੋਚ ਤੇ, ਜੇ ਵਾਕਿਆ ਹੀ ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਸੋਚ ਤੇ ਚੱਲਦੇ ਆ, ਤਾਂ ਇਹਨਾਂ ਨੂੰ ਅੱਜ ਤੋਂ ਹੀ punjab ਦੇ ਲੋਕਾਂ ਦੀ ਭਲਾਈ ਲਈ ਕੰਮ ਕਰਨਾ ਚਾਹੀਦਾ, ਨਾ ਕਿ ਆਪਣੇ ਜਿਹੜੇ ਹੇਰਾਫੇਰੀ ਨਾਲ ਘਰ ਭਰ ਰਹੇ ਆ ਔਰ ਹਰ ਤਰ੍ਹਾਂ ਦਾ ਕਰੈਕਟਰ ਡਾਊਨ ਆ ਰਿਹਾ punjab ਸਰਕਾਰ ਦਾ। ਸੋ ਮੈਂ ਸਮਝਦਾ ਕਿ ਮੌਕੇ ਹੁੰਦੇ ਜਦੋਂ ਅਸੀਂ ਸਹੀ ਰਸਤੇ 'ਤੇ ਚੱਲ ਸਕਦੇ ਹਾਂ। ਅਸੀਂ ਭਗਵੰਤ ਮਾਨ ਸਰਕਾਰ ਤੋਂ ਇਹ ਆਸ ਕਰਦੇ ਹਾਂ ਕਿ ਉਹ ਆਪਣੇ ਕੀਤੇ ਹੋਏ ਵਾਅਦੇ ਪੂਰੇ ਕਰਨ ਔਰ punjab ਦੇ ਲੋਕਾਂ ਨੂੰ ਰਾਹਤ ਦੇਣ।
ਸਰ, ਇਹ ਇੱਕ ਵੀਡੀਓ, ਹਰ ਇੱਕ ਵੀਡੀਓ ਜਿਹੜੀ ਆ ਉਹ ਬਿਕਰਮ ਸਿੰਘ ਮਜੀਠੀਆ ਉਹਨਾਂ ਵੱਲੋਂ ਰਿਲੀਜ਼ ਕੀਤੀ ਜਾਂਦੀ ਹੈ। ਹੁਣ ਫਿਰ ਇੱਕ ਵੀਡੀਓ ਆਈ ਹੈ ਇੱਕ ਐਮਐਲਏ ਦੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਮੈਂ ਇਹ ਨਿੱਜੀ ਤੌਰ 'ਤੇ ਮਹਿਸੂਸ ਕਰਦਾ ਕਿ ਜੇਕਰ ਕੋਈ ਬੰਦਾ, ਦੇਖੋ, ਨੈਤਿਕਤਾ ਦੇ ਆਧਾਰ 'ਤੇ, ਬੇਸ਼ੱਕ ਚਲੋ ਕਾਨੂੰਨ ਤਾਂ ਕੋਈ ਨਹੀਂ ਕਿਸੇ 'ਤੇ ਇੱਦਾਂ ਦਾ ਲਾਗੂ ਹੁੰਦਾ, ਪਰ ਨੈਤਿਕਤਾ ਦੇ ਆਧਾਰ 'ਤੇ ਇੱਦਾਂ ਦੇ ਲੋਕਾਂ ਨੂੰ ਪਿੱਛੇ ਹਟ ਦੇਣਾ ਚਾਹੀਦਾ, ਕਿਉਂਕਿ ਲੋਕ ਸਾਡੇ ਤੋਂ ਉਮੀਦਾਂ ਕਰਦੇ ਆ ਕਿ ਅਸੀਂ ਜਿਸ ਤਰ੍ਹਾਂ ਦਾ ਇੱਕ ਆਈਡੀਅਲ ਐਮਐਲਏ, ਮੰਤਰੀ ਜਾਂ ਇੱਕ ਵਧੀਆ ਬੰਦਾ ਹੋਣਾ ਚਾਹੀਦਾ, ਉਹ ਸਾਨੂੰ ਆਪ ਐਗਜ਼ਾਮਪਲ ਮੰਨਣਾ ਚਾਹੀਦਾ। ਮੈਂ ਸਮਝਦਾ ਕਿ ਇਹ ਭਗਵੰਤ ਮਾਨ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਲੋਕਾਂ ਨੂੰ ਸਹੀ ਰਸਤੇ ਦਿਖਾਉਣ ਦੇ ਲਈ, ਉਹਨਾਂ ਨੂੰ ਇੱਕ ਆਈਡੀਅਲ ਬੰਦੇ ਦਾ ਕਰੈਕਟਰ ਦਿਖਾਉਣ ਦੇ ਲਈ ਉਹਨਾਂ ਨੂੰ ਕੋਈ ਨਾ ਕੋਈ ਐਕਸ਼ਨ ਜ਼ਰੂਰ ਲੈਣਾ ਚਾਹੀਦਾ।
ਤੇ ਸਰ, ਬਿਕਰਮ ਸਿੰਘ ਮਜੀਠੀਆ ਉਹਨਾਂ ਕੋਲੇ ਕਿਉਂ ਇਹ ਵੀਡੀਓ ਆਉਂਦੀ ਆ ਜਾਂ ਉਹ ਰਿਲੀਜ਼ ਕਰਦੇ ਆ ਜਾਂ ਗਵਰਨਰ ਸਾਹਿਬ ਨੂੰ ਭੇਟ ਕਰਦੇ ਆ?
ਦੇਖੋ, ਗੱਲ ਬਿਕਰਮ ਸਿੰਘ ਮਜੀਠੀਏ ਦੀ ਗੱਲ ਨਹੀਂ ਹੈਗੀ। ਲੋਕ ਉਹਨਾਂ ਨੂੰ ਵੀ ਜਿਹੜੇ ਲੋਕਾਂ ਨੂੰ ਕਿਸੇ ਨਾ ਕਿਸੇ ਨੇ ਤਾਂ ਜਿਹੜਾ ਜਿਹਦੇ 'ਤੇ ਅੱਤਿਆਚਾਰ ਹੋਇਆ, ਜਿਹਦੇ 'ਤੇ ਜ਼ੁਲਮ ਹੋਇਆ, ਉਹਨੂੰ ਦੇਖਿਆ ਕਿ ਸਰਕਾਰ ਗੱਲ ਨਹੀਂ ਸੁਣਦੀ। ਜੇ ਉਹ ਗਵਰਨਰ ਦੀ ਗੱਲ ਨਹੀਂ ਸੁਣਦੀ, ਬਿਕਰਮ ਸਿੰਘ ਮਜੀਠੀਆ ਦੀ ਗੱਲ ਨਹੀਂ ਸੁਣਦੀ, ਤਾਂ ਜੇਕਰ ਉਹ ਸਿੱਧੀ ਉਹਦੇ ਕੋਲ ਜਾਂਦੀ ਸ਼ਾਇਦ ਨਾ ਸੁਣਦੇ। ਮੈਂ ਸਮਝਦਾ ਇੱਕ ਜਰੀਆ ਆ ਜਿਹੜੇ ਲੋਕ ਕਿਸੇ 'ਤੇ ਵਿਸ਼ਵਾਸ ਕਰਦੇ ਆ ਕਿ ਇਹ ਆਦਮੀ ਸਾਡੀ ਗੱਲ ਸਰਕਾਰ ਤੱਕ ਪਹੁੰਚਾ ਸਕਦਾ, ਤਾਂ ਮੈਂ ਸਮਝਦਾ ਲੋਕ ਉਹਦੇ ਕੋਲ ਹੀ ਜਾਂਦੇ ਆ।
ਕਿ ਰਾਤ ਨੂੰ ਕਹਿੰਦਾ ਸਾਡੀ ਧੀ, ਸਾਡੀ ਭੈਣ ਕੋਈ ਰਾਤ ਦੇ 12-1 ਵਜੇ ਵੀ ਕਿਤੇ ਵੀ ਸਕੂਟਰ ਤੇ ਸਾਈਕਲ ਤੇ ਕਿਤੇ ਜਾਣਾ ਚਾਹੇ, ਜਾ ਸਕੇ। ਜੇ ਅਸੀਂ ਕਹਿੰਦਾ ਮਤਲਬ ਸਾਨੂੰ ਅੱਜ ਲੋਕਾਂ ਨੂੰ ਹਥਿਆਰਾਂ ਦੀ ਲੋੜ ਪੈ ਰਹੀ ਹੈ। ਆਪਣੇ ਲੋਕ ਬੜੇ ਲੋਕ ਕੱਲ੍ਹ ਇੱਕ NRI ਹੈ, ਕਹਿੰਦਾ ਮੇਰਾ ਜੀ ਇੱਕ ਲਾਇਸੈਂਸ ਬਣਾ ਦਿਓ। ਮੈਂ ਕਿਹਾ ਯਾਰ NRI ਤਾਂ ਬਣ ਨਹੀਂ ਸਕਦਾ। ਉਹ ਕਹਿੰਦਾ ਜੀ ਸਹੀ ਤਾਂ ਬਾਹਰ ਰਹਿੰਦੇ ਹਾਂ। ਜੇਕਰ ਅਸੀਂ ਇੱਦਾਂ ਦਾ ਮਹਿਸੂਸ ਕਰਦੇ ਹਾਂ ਕਿ ਅਸੀਂ ਸੁਰੱਖਿਅਤ ਨਹੀਂ, ਤਾਂ ਮੈਂ ਸਮਝਦਾ ਕਿਤੇ ਨਾ ਕਿਤੇ ਜੇ ਸਾਡੀ ਸਰਕਾਰ ਵੀ ਰਹੀ ਹੈ ਤਾਂ ਕਿਤੇ ਨਾ ਕਿਤੇ ਤਾਂ ਨਲਾਇਕੀਆਂ ਤਾਂ ਅਸੀਂ ਇਹਨੂੰ ਨਹੀਂ, ਇਹ ਨਹੀਂ ਕਹਿੰਦੇ ਕਿ, ਪਰ ਇਹ ਵੀ ਅਸੀਂ ਉਸ ਪਾਸੇ ਨੂੰ ਵਧਣਾ ਚਾਹੀਦਾ ਸਾਨੂੰ। ਔਰ ਜੇ ਅਸੀਂ ਇਹ ਸੋਚਦੇ ਹਾਂ ਕਿ ਅੱਜ ਵੀ ਕਹਿੰਦਾ ਮਤਲਬ ਇਸ ਦੇਸ਼ ਦਾ ਅੱਧਾ ਅੱਧ, ਜਿਹੜੀ ਕੋਈ 70-80 ਹਜ਼ਾਰ ਕਰੋੜ ਬੰਦਾ ਜਿਹੜਾ, 70 ਕਰੋੜ ਬੰਦਾ ਜਿਹੜਾ ਆ, ਅੱਜ ਵੀ ਕਹਿੰਦਾ ਮਤਲਬ ਉਹ ਬਿਨਾਂ ਤਿੰਨ ਟਾਈਮ ਦੀ ਰੋਟੀ ਖਾਏ ਤੋਂ ਬਿਨਾਂ ਜੀਂਦਾ। ਅੱਜ ਵੀ ਕਹਿੰਦਾ ਸਾਡੇ ਬੱਚੇ ਕਹਿੰਦਾ ਐਜੂਕੇਸ਼ਨ ਇਸ ਕਰਕੇ ਵਿੱਚੇ ਛੱਡ ਜਾਂਦੇ ਕਿ ਉਹਨਾਂ ਕੋਲ ਦੇਣ ਲਈ ਫੀਸ ਨਹੀਂ ਹੁੰਦੀ। ਅੱਜ ਇਸੇ ਕਰਕੇ ਲੋਕ ਕਈ ਵਾਰ ਇਲਾਜ ਨਹੀਂ ਕਰਾਉਂਦੇ ਕਿ ਉਹ ਵੱਡੇ ਹਸਪਤਾਲ, ਜਦੋਂ ਡਾਕਟਰ ਕਹਿੰਦੇ ਕਿ ਇਹਨਾਂ ਨੂੰ ਕਿਸੇ ਵੱਡੇ ਹਸਪਤਾਲ ਲੈ ਜਾਓ, ਉਹਦੇ ਕੋਲ ਪੈਸੇ ਨਾ ਹੋਣ ਕਿ ਉਹ ਘਰੇ ਹੀ ਕਹਿੰਦੇ ਸੇਵਾ। ਸੇਵਾ ਕਰਾਉਣ ਦਾ ਮਤਲਬ ਕਹਿੰਦਾ ਕਿ ਉਹ ਕਹਿੰਦੇ ਵੀ ਚਲੋ ਹੁਣ ਉਹਦੀ ਵੇਟ ਕਰਦੇ ਹਾਂ ਮੌਤ ਕਦੋਂ ਆਵੇ। ਸੋ ਮੈਂ ਸਮਝਦਾ ਜਦੋਂ ਇਹ ਸਾਰੀਆਂ ਐਜੂਕੇਸ਼ਨ ਹਰ ਇੱਕ ਨੂੰ ਮਿਲੇਗੀ, ਹੈਲਥ ਹਰ ਇੱਕ ਨੂੰ ਮਿਲੇਗੀ, ਫੰਡਾਮੈਂਟਲ ਰਾਈਟਸ ਜਿਹਦੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਬੜੀ ਵੱਡੀ ਵਕਾਲਤ ਕੀਤੀ ਹੈ। ਸਾਡੇ ਦੇਸ਼ ਦੇ ਵਿੱਚ ਜਿਹੜੇ ਫੰਡਾਮੈਂਟਲ ਰਾਈਟਸ ਆ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਬੜੇ ਸੋਚ ਸਮਝ ਕੇ ਦਿੱਤੇ ਆ। ਜੇ ਅੱਜ ਅਸੀਂ ਫੰਡਾਮੈਂਟਲ ਰਾਈਟਸ ਦੀ ਵੀ ਲੜਾਈ ਲੜ ਰਹੇ ਹਾਂ, ਤਾਂ ਮੈਂ ਸਮਝਦਾ ਕਿ ਅਜੇ ਦੇਸ਼ ਦੀ ਆਜ਼ਾਦੀ ਨੂੰ ਅਜੇ ਪੂਰੀ ਕੰਪਲੀਟ ਆਜ਼ਾਦੀ ਜਿਹੜੀ ਸ਼ਹੀਦ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ, ਅਨੇਕਾਂ ਹੀ ਸ਼ਹੀਦ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਸੀ, ਉਹਨਾਂ ਦੀ ਆਜ਼ਾਦੀ ਨੂੰ ਆਉਣ ਲਈ ਮੈਂ ਸਮਝਦਾ ਕਿ ਸਾਨੂੰ ਯੋਗਦਾਨ ਪਾਉਣਾ ਚਾਹੀਦਾ। ਔਰ ਜੇ ਮੈਂ ਆਪਣਾ ਯੋਗਦਾਨ ਪਾਊਂਗਾ, ਸਾਰੇ ਆਪਣਾ ਆਪਣਾ ਯੋਗਦਾਨ ਪਾਉਣਗੇ, ਤਾਂ ਮੈਂ ਸਮਝਦਾ ਕਿ ਦੇਸ਼ ਤਰੱਕੀ ਵੱਲ ਜਾਏਗਾ, ਉਹ ਦਿਨ ਆਉਣਗੇ।
ਸਰ, ਯੂਨੀਵਰਸਿਟੀ ਦੀ ਗੱਲ ਚੱਲੀ ਸੀ ਕਿ ਨਵੇਂ ਸ਼ਹਿਰ ਦੇ ਵਿੱਚ ਯੂਨੀਵਰਸਿਟੀ ਬਣਾਈ।
ਯੂਨੀਵਰਸਿਟੀ ਦੀ ਦੇਖੋ, ਇੱਥੇ ਜਦੋਂ ਮੈਂ ਤੁਹਾਨੂੰ ਸ਼ਾਇਦ ਯਾਦ ਹੋਵੇ ਕਿ ਅਸੀਂ ਮੈਡੀਕਲ ਕਾਲਜ ਦੀ ਵੀ ਸ਼ਹੀਦ ਸਰਦਾਰ ਭਗਤ ਸਿੰਘ ਦੇ ਨਾਂ ਤੇ ਮੈਡੀਕਲ ਕਾਲਜ ਦੀ ਵੀ ਗੱਲ ਕੀਤੀ ਸੀ। ਔਰ ਇੱਥੋਂ ਬੜੀ ਵੱਡੀ ਗੱਲ ਸੀ ਕਿ ਇਸ ਪਿੰਡ ਦੇ ਲੋਕ ਹੀ ਲੈਂਡ ਡੋਨੇਟ ਕਰਨਾ ਚਾਹੁੰਦੇ ਆ ਆਪ ਆਪਣੇ ਕੋਲੋਂ, ਕਹਿੰਦਾ ਸਰਕਾਰ ਕੋਈ ਖਰਚਾ ਨਹੀਂ ਆਉਣਾ, ਔਰ ਸੈਂਟਰ ਦੀ ਸਰਕਾਰ ਨੇ ਸਾਰਾ ਪੈਸਾ ਖਰਚਣਾ, ਫਿਰ ਵੀ ਪਤਾ ਨਹੀਂ ਉਹ ਸਿਰਫ ਫੋਟੋ ਦਾ ਹੀ ਨਿੱਘ ਮਾਣਦੇ ਆ। ਭਗਵੰਤ ਮਾਨ ਜੀ ਨੂੰ ਯੂਨੀਵਰਸਿਟੀ ਵੀ ਬਣਾਉਣੀ ਚਾਹੀਦੀ ਜਿਹਨਾਂ ਨੇ ਇੱਕ ਸੋਚਿਆ ਤੇ ਜੋ ਸਾਡੇ ਨਾਲ ਵਿਧਾਨ ਸਭਾ ਦੇ ਅੰਦਰ, ਕਿਉਂਕਿ ਅੰਦਰ ਜਿਹੜਾ ਕੋਈ ਬੰਦਾ ਕੋਈ ਕਿਸੇ ਨਾਲ ਕਮਿਟਮੈਂਟ ਕਰਦਾ ਨਾ, ਉਹ ਕਿਤੇ ਨਾ ਕਿਤੇ ਸਰ ਉਹ ਨਾਲ ਚੱਲਦੀ ਆ, ਕਿਉਂਕਿ ਉਹ ਨੋਟਡ ਆ, ਕਹਿੰਦਾ ਮਤਲਬ ਉਹ ਰਿਕਾਰਡ ਦੇ ਵਿੱਚ ਆ। ਸੋ ਮੈਂ ਸਮਝਦਾ ਕਿ ਇਹ ਉਹਨਾਂ ਸ਼ਹੀਦਾਂ ਨੂੰ ਇਹ ਸੱਚੀ ਸੁੱਚੀ ਸ਼ਰਧਾਂਜਲੀ ਹੋਏਗੀ। ਔਰ ਮੈਂ ਸਮਝਦਾ ਕਿ ਜਿਹੜੇ ਇਸ ਖਿੱਤੇ ਦੇ ਲੋਕ ਨੇ, ਜੇ ਉਹ ਯੂਨੀਵਰਸਿਟੀ ਬਣਦੀ ਆ, ਉਹ ਮੈਡੀਕਲ ਕਾਲਜ ਬਣਦਾ, ਉਹਨਾਂ ਨੂੰ ਇਸ ਗੱਲ ਦਾ ਮਾਣ ਵੀ ਹੋਏਗਾ ਔਰ ਸਹੂਲਤਾਂ ਵੀ ਮਿਲਣਗੀਆਂ।
ਅੱਜ ਭਾਰਤ ਦੇ 75ਵੇਂ ਗਣਰਾਜ ਦਿਵਸ ਦੀ ਮੈਂ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਔਰ ਮੈਂ ਮਹਿਸੂਸ ਕਰਦਾ ਕਿ ਸ਼ਹੀਦ ਭਗਤ ਸਿੰਘ ਦੇ ਇਸ ਜੱਦੀ ਪਿੰਡ ਵਿੱਚ ਆ ਕੇ ਜਿੱਥੇ ਉਹਨਾਂ ਦੀਆਂ ਮਹਾਨ ਕੁਰਬਾਨੀਆਂ ਨੂੰ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਆ, ਉੱਥੇ ਉਹਨਾਂ ਦੇ ਜਿਹੜੇ ਸੁਪਨੇ ਸੀ ਉਹਨਾਂ ਨੂੰ ਸਾਕਾਰ ਕਰਨ ਲਈ ਅਸੀਂ ਪ੍ਰੇਰਨਾ ਲੈ ਕੇ ਜਾਂਦੇ ਆ। ਔਰ ਅਫਸੋਸ ਵੀ ਆ ਕਿ ਸ਼ਹੀਦ ਭਗਤ ਸਿੰਘ ਦਾ ਨਾਂ ਲੈ ਕੇ ਬਹੁਤ ਸਾਰੇ ਹੁਕਮਰਾਨਾਂ ਨੇ ਹਕੂਮਤਾਂ ਹੰਢਾਈਆਂ ਤੇ ਹੰਢਾ ਰਹੇ ਨੇ, ਪਰ ਉਹਨਾਂ ਦੀ ਸੋਚ ਤੇ ਪਿੱਛੇ ਹਟ ਕੇ ਜਿਵੇਂ ਸ਼ਹੀਦ ਭਗਤ ਸਿੰਘ ਦੇ ਵਾਰਸਾਂ ਨਾਲ ਖਿਲਵਾੜ ਹੋ ਰਿਹਾ। ਹੁਣੇ ਹੁਣ 2 ਦਿਨ ਪਹਿਲਾਂ punjab ਦੀ ਸਰਕਾਰ ਵੱਲੋਂ ਦਲਿਤ ਭਾਈਚਾਰੇ ਦੇ ਜਿਹੜੇ ਕੱਟੇ ਹੋਏ ਕਾਰਡ ਦੁਬਾਰਾ ਰਿਵਾਈਵ ਕਰਨ ਦਾ ਜਿਹੜਾ ਫੈਸਲਾ, ਉਹ ਸਰਾਸਰ ਗਰੀਬ ਲੋਕਾਂ ਦੀ ਗਰੀਬੀ ਦਾ ਮਜ਼ਾਕ ਉਡਾ ਕੇ, ਉਹਨਾਂ ਨੂੰ ਬਲੈਕਮੇਲ ਕਰਕੇ, ਉਹਨਾਂ ਦੀ ਮਜਬੂਰੀ ਦਾ ਰਾਜਸੀ ਲਾਹਾ ਲੈਣ ਦੀ ਮਤਲਬ ਜਿਹੜੀ ਖੁੱਲ੍ਹੀ ਖੇਡ ਅੱਜ ਦੀ ਸਰਕਾਰ ਖੇਡ ਰਹੀ ਆ, ਇਹ ਮੈਂ ਸਮਝਦਾ ਇਹ ਸਰਕਾਰ ਲਈ ਲਾਹਨਤ ਵੀ ਆ, ਫਟਕਾਰ ਵੀ ਆ। ਔਰ ਉਹਨਾਂ ਮਹਾਨ ਸ਼ਹੀਦਾਂ ਦੇ ਸੁਪਨਿਆਂ ਨੂੰ ਢਹਿ ਢੇਰੀ ਕਰਨ ਵਾਲੀ ਇਹ ਸਰਕਾਰ ਜਿਹੜੀ ਆ, ਉਹਨੂੰ ਸ਼ਰਮਸਾਰ ਵੀ ਹੋਣਾ ਪੈ ਰਿਹਾ ਹੋਵੇਗਾ। ਔਰ ਮੈਂ ਅੱਜ ਮਹਿਸੂਸ ਕਰਦਾ ਕਿ ਜਿਹੜਾ ਗਰੀਬ ਤੇ ਅਮੀਰ ਦਾ ਪਾੜਾ, ਜਿਹਨੂੰ ਖਤਮ ਕਰਨ ਦਾ ਪ੍ਰਣ ਲੈ ਕੇ ਸ਼ਹੀਦ ਭਗਤ ਸਿੰਘ ਹੋਰਾਂ ਨੇ ਤੇ ਉਹਨਾਂ ਦੇ ਸਾਥੀਆਂ ਨੇ, ਰਾਜਗੁਰੂ ਸੁਖਦੇਵ ਤੇ ਅਨੇਕਾਂ ਹੋਰ ਸ਼ਹੀਦਾਂ ਨੇ ਸ਼ਹਾਦਤਾਂ ਦਿੱਤੀਆਂ, ਉਹ ਪਾੜਾ ਖਤਮ ਕਰਨ ਦੀ ਅਸੀਂ ਪ੍ਰੇਰਨਾ ਲੈ ਕੇ ਜਾਣਾ, ਆਪਣੇ ਹੱਕ ਲਈ, ਸੱਚ ਲਈ, ਇਨਸਾਫ ਲਈ। ਔਰ ਇਹ punjab, ਜਿਸ punjab ਨੂੰ ਹੱਸਦਾ ਵਸਦਾ ਖੇਡਦਾ ਦੇਖਣਾ ਸਾਡੇ ਸ਼ਹੀਦਾਂ ਦਾ ਸੁਪਨਾ ਸੀ, ਉਸ punjab ਨੂੰ ਅਸੀਂ ਮੁੜ ਬਚਾਉਣ ਲਈ, punjab ਨੂੰ ਮੁੜ ਖੁਸ਼ਹਾਲੀ ਦੀਆਂ ਲੀਹਾਂ ਤੇ ਲਿਆਉਣ ਲਈ 1 ਫਰਵਰੀ ਤੋਂ ਜੋ punjab ਦੀ ਧਰਤੀ ਤੇ ਇੱਕ punjab ਬਚਾਓ ਮਾਰਚ ਕਰਨ ਜਾ ਰਹੇ ਹਾਂ, ਸਰ ਸ਼ਾਮ ਸਿੰਘ ਅਟਾਰੀ ਦੇ ਪਿੰਡ ਤੋਂ ਉਹਨਾਂ ਨੇ ਖੰਡਾ ਚੁੱਕ ਕੇ ਅੰਗਰੇਜ਼ਾਂ ਦੇ ਵਿਰੁੱਧ ਬਜ਼ੁਰਗ ਅਵਸਥਾ 'ਚ ਜੋ ਯੁੱਧ ਲੜਿਆ, ਉਸ ਤਰ੍ਹਾਂ ਦੇ ਹਾਲਾਤਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਅੱਜ ਸਮੁੱਚੇ ਪੰਜਾਬੀਆਂ ਨੂੰ ਜਾਤ ਪਾਤ ਬਰਾਦਰੀਵਾਦ ਤੋਂ ਉੱਪਰ ਉੱਠ ਕੇ ਪੰਜਾਬੀਅਤ ਦਾ ਨਾਅਰਾ ਦੇ ਕੇ, ਪੰਜਾਬੀਅਤ ਦੀ ਭਾਵਨਾ ਪੈਦਾ ਕਰਕੇ, punjab ਨੂੰ ਬਚਾਉਣ ਦਾ ਪ੍ਰਣ ਲੈ ਕੇ punjab ਦੀਆਂ ਸੜਕਾਂ ਤੇ ਨਿਕਲ ਰਿਹਾ। ਔਰ ਮੈਂ ਸਮਝਦਾ ਕਿ ਕੱਲ੍ਹ 27 ਜਨਵਰੀ ਨੂੰ ਖਾਲਸਾ ਕਾਲਜ ਸ੍ਰੀ ਅਨੰਦਪੁਰ ਸਾਹਿਬ ਇੱਕ ਸੈਮੀਨਾਰ ਹੋਣ ਜਾ ਰਿਹਾ, ਜਿਹਦੇ ਵਿੱਚ ਬੜੇ ਉੱਘੇ ਅਰਥ ਸ਼ਾਸਤਰੀ ਵੀ, ਵਿਦਵਾਨ ਵੀ ਔਰ ਰਾਜਸੀ ਮਾਹਰ ਵੀ ਹਿੱਸਾ ਲੈਣਗੇ। ਔਰ punjab ਦੀ ਇਸ ਵਿਗੜ ਰਹੀ ਹਾਲਾਤ ਨੂੰ ਸੁਧਾਰਨ ਦੇ ਮੈਂ ਸਮਝਦਾ ਜਿਹੜੀ ਚਰਚਾ ਹੋਣੀ ਆ, ਵਿਚਾਰ ਗੋਸ਼ਟੀਆਂ ਹੋਣੀਆਂ, ਉਹ ਬਹੁਤ ਵੱਡਾ ਸੁਨੇਹਾ punjab ਦੇ ਲੋਕ ਉੱਥੋਂ ਲੈ ਕੇ ਜਾਣਗੇ। ਅੱਜ 26 ਜਨਵਰੀ ਦੇ ਅੱਜ ਗਣਰਾਜ ਦਿਵਸ ਤੇ ਅਸੀਂ ਜਿੱਥੇ ਦੇਸ਼ ਨੂੰ, ਦੇਸ਼ ਦੇ ਲੋਕਾਂ ਨੂੰ ਇੱਕ ਆਜ਼ਾਦੀ ਦਾ ਅਸਲੀ ਆਨੰਦ ਮਾਣਨ ਦੀ ਪ੍ਰੇਰਨਾ ਲੈ ਕੇ ਜਾਣਾ, ਉੱਥੇ punjab ਨੂੰ ਬਚਾਉਣ ਦਾ ਪ੍ਰਣ ਲੈ ਕੇ ਵੀ ਜਾਣਾ। ਔਰ ਮੈਂ ਸਮਝਦਾ ਕੱਲ੍ਹ ਜਿਹੜਾ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਇੱਕ ਵਿਸ਼ੇਸ਼ ਗੋਸ਼ਟੀ ਹੋ ਰਹੀ ਆ, ਉਹਦੇ ਇੱਕ ਬਹੁਤ ਵੱਡਾ ਸੁਨੇਹਾ ਪੰਜਾਬ ਦੇ ਲੋਕਾਂ ਨੂੰ punjab ਬਚਾਉਣ ਦਾ ਦੇ ਕੇ ਜਾਣਾ। ਮੈਂ ਇੰਨਾ ਕਹਿ ਕੇ ਫੇਰ ਇੱਕ ਵਾਰ ਮੁਬਾਰਕਬਾਦ ਦਿੰਦਾ ਸਮੁੱਚੇ ਦੇਸ਼ ਵਾਸੀਆਂ ਨੂੰ।
ਬੋਲੇ ਸੋ ਨਿਹਾਲ। ਸਰਦਾਰ ਭਗਤ ਸਿੰਘ ਅਮਰ ਰਹੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੋਲੇ ਸੋ ਨਿਹਾਲ। ਭਗਤ ਸਿੰਘ ਅਮਰ ਰਹੇ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅਮਰ ਰਹੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ।